ਸਭ ਤੋਂ ਪਹਿਲਾਂ ਇਤਿਹਾਸ ਦੇ ਪੰਨਿਆਂ ਨੇ ਸਿਰ ਲੱਥ ਸਰਦਾਰਾਂ ਦਾ ਜ਼ਿਕਰ ਕੀਤਾ। ਸਿੱਖੀ ਸਦਾ ਖਿਜਾਵਾਂ ਵਿੱਚ ਮੌਲਦੀ ਏ, ਅਸੀਂ ਕਦੇ ਨਾ ਬਹਾਰਾਂ ਦਾ ਜ਼ਿਕਰ ਕੀਤਾ। ਅਸੀਂ ਸਦਾ ਸ਼ਹੀਦਾਂ ਦੇ ਗੀਤ ਗਾਏ, ਤੇ ਕਦੇ ਨਾ ਗੱਦਾਰਾਂ ਦਾ ਜ਼ਿਕਰ ਕੀਤਾ। ਅਸੀਂ ਕਦੇ ਨਾ ਜ਼ੁਲਫਾਂ ਦੀ ਬਾਤ ਪਾਈ, ਓ ਜਦ ਵੀ ਕੀਤਾ ਤਲਵਾਰਾਂ ਦਾ ਜ਼ਿਕਰ ਕੀਤਾ, ਜਦ ਵੀ ਕੀਤਾ ਤਲਵਾਰਾਂ ਦਾ ਜ਼ਿਕਰ ਕੀਤਾ।
ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਗੱਲਾਂ ਸਾਰੀਆਂ ਹੀ ਭਾਵੇਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ, ਐ ਪਰ ਤੱਤ ਸਿਆਣਿਆਂ ਕੱਢਿਆ ਏ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਸੋ ਆਓ ਗੁਰੂ ਪਿਆਰੀ ਸਾਧ ਸੰਗਤ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਕੋਈ ਰਸਨਾ ਵਾਂਝੀ ਨਾ ਰਹੇ। ਸਮੂਹ ਸਾਧ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਕਮ ਹੋਇਆ ਇੱਕ ਕਵਿਤਾ ਦੀ ਸਾਂਝ ਦਾ, ਤੇ ਮੈਂ ਆਪ ਸਭ ਸੰਗਤਾਂ ਦੇ ਨਾਲ ਮੇਰੀ ਕੌਮ ਦੇ ਨਾਲ ਜੋ ਤੀਸਰਾ ਘੱਲੂਘਾਰਾ ਵਾਪਰਿਆ ਉਸ ਬਾਬਤ ਇੱਕ ਦੋ ਵਿਚਾਰਾਂ ਕਰਕੇ ਤੇ ਕਵਿਤਾ ਕਹਿ ਕੇ ਫਤਿਹ ਬੁਲਾ ਦੇਣੀ ਹੈ। ਗੁਰੂ ਪਿਆਰ ਵਾਲਿਓ, ਸਿੱਖ ਕੌਮ ਇੱਕ ਅਜਿਹੀ ਕੌਮ ਹੈ, ਜਦੋਂ ਜਦੋਂ ਵੀ ਇਸ ਦੇਸ਼ ਦੇ ਉੱਤੇ ਵਿਪਤਾ ਬਣੀ ਹੈ ਨਾ, ਇਸ ਦੇਸ਼ ਦੇ ਉੱਤੇ ਭੀੜ ਪਈ ਹੈ, ਤੇ ਸਿੱਖ ਕੌਮ ਇਸ ਦੇਸ਼ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਏ। ਜਦੋਂ ਆਜ਼ਾਦੀ ਲੈਣੀ ਸੀ, ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਵਰਗਿਆਂ ਨੇ ਬੜੀਆਂ ਚਿੱਠੀਆਂ ਲਿਖੀਆਂ ਸਿੱਖ ਲੀਡਰਸ਼ਿਪ ਨੂੰ, ਕਹਿੰਦੇ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਦੇਸ਼ ਆਜ਼ਾਦ ਨਹੀਂ ਕਰਵਾ ਸਕਦੇ, ਸਾਡਾ ਸਾਥ ਦਿਓ ਤੇ ਅਸੀਂ ਆਜ਼ਾਦੀ ਲੈ ਲਵਾਂਗੇ। ਪਰ ਜਦੋਂ ਇਹਨਾਂ ਨੂੰ ਥਾਲੀ ਦੇ ਵਿੱਚ ਪਰੋਸ ਕੇ ਆਜ਼ਾਦੀ ਦੇ ਦਿੱਤੀ, ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਅਸੀਂ ਦੇਸ਼ ਆਜ਼ਾਦ ਕਰਵਾ ਦਿੱਤਾ, ਤੇ ਸਾਡੀ ਸਿੱਖ ਲੀਡਰਸ਼ਿਪ ਨੂੰ ਇਹਨਾਂ ਨੇ ਆਪਣੀਆਂ ਉਂਗਲਾਂ ਦੇ ਉੱਤੇ ਨਚਾ ਲਿਆ, ਵਰਗਲਾ ਲਿਆ। ਕਹਿਣ ਲੱਗੇ ਕਿ ਤੁਸੀਂ ਆਪਣੇ ਵੱਖੇ ਵੱਖਰੇ ਖਿੱਤੇ ਦੀ, ਵੱਖਰੇ ਰਾਜ ਦੀ ਮੰਗ ਨਾ ਕਰਿਓ, ਇਸ ਦੇਸ਼ ਦੇ ਵਿੱਚ ਤੁਹਾਨੂੰ ਤੁਹਾਡੇ ਬਣਦੇ ਹੱਕ ਦਿੱਤੇ ਜਾਣਗੇ। ਸਾਡੇ ਬਣਦੇ ਹੱਕ ਸਾਨੂੰ ਕੀ ਦਿੱਤੇ? ਆਜ਼ਾਦੀ ਤੋਂ ਕੁਝ ਮਹੀਨੇ ਬਾਅਦ ਜਦੋਂ ਗੋਪੀ ਚੰਦ ਭਾਰਗਵ ਪੰਜਾਬ ਦੇ ਮੁੱਖ ਮੰਤਰੀ ਸਨ, ਉਸ ਸਮੇਂ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਸਰਕੂਲਰ ਜਾਰੀ ਕੀਤਾ ਗਿਆ। ਉਸ ਸਰਕੂਲਰ ਦੇ ਵਿੱਚ ਲਿਖਿਆ ਗਿਆ, ਸਿੱਖ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਤੋਂ ਬਚ ਕੇ। ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਅਸੀਂ ਦੇਸ਼ ਆਜ਼ਾਦ ਕਰਵਾਇਆ, ਸਾਨੂੰ ਜਰਾਇਮ ਪੇਸ਼ਾ ਕਹਿ ਕੇ ਪੇਸ਼ ਕਰ ਦਿੱਤਾ ਗਿਆ। ਤੇ ਗੁਰੂ ਪਿਆਰ ਵਾਲਿਓ, ਫਿਰ ਚੁਰਾਸੀ ਦੇ ਵਿੱਚ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੇ ਹੱਕਾਂ ਦੀ ਗੱਲ ਕੀਤੀ, ਆਪਣੇ ਪੰਜਾਬ ਦੀ ਨੌਜਵਾਨੀ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ, ਤੇ ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਭੰਡਿਆ ਗਿਆ। ਤੇ ਸਭ ਤੋਂ ਵੱਡਾ ਕਹਿਰ ਸਾਡੇ ਉੱਤੇ ਕੀ ਕੀਤਾ ਗਿਆ? ਸਾਡੇ ਦਿਲ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਅਟੈਕ ਕਰ ਦਿੱਤਾ ਗਿਆ। ਕਵੀ ਲਿਖਦਾ, ਕਹਿੰਦਾ, ਜਿਨ੍ਹਾਂ ਹੱਡਾਂ ਦੀ ਟਹਿਲ ਟਕੋਰ ਕੀਤੀ ਸਾਡੇ ਪੁਰਖਿਆਂ ਤੇ ਸਾਡੇ ਦਾਣਿਆਂ ਨੇ, ਉਹਨਾਂ ਸਾਡੇ ਹੀ ਤਖਤ ਅਕਾਲ ਭੰਨੇ, ਫੌਜਾਂ ਚਾੜ੍ਹ ਕੇ ਵੱਡੇ ਜਰਵਾਣਿਆਂ ਨੇ, ਤਾਬੜ ਤੋੜ ਨਜ਼ਰ ਨੇ ਘੁੰਡ ਚੁੱਕੇ, ਵੱਜੀ ਪੀਪਣੀ ਵੱਡੇ ਜਰਵਾਣਿਆਂ ਦੀ, ਮੁੰਡੇ ਫੁੱਲਾਂ ਜਿਹੇ ਖੱਪਰਿਆਂ ਨਾਲ ਖਹਿ ਗਿਆ, ਕੈਸੀ ਅਦਾ ਸੀ ਨੀਲਿਆਂ ਬਾਣਿਆਂ ਦੀ। ਉਸ ਵੇਲੇ ਅਨੇਕਾਂ ਸੂਰਬੀਰ ਯੋਧਿਆਂ ਨੇ ਉਸ ਜ਼ਾਲਮ ਸਰਕਾਰ ਦੇ ਨਾਲ ਮੱਥਾ ਲਾਇਆ ਤੇ ਇਸ ਇਹਨਾਂ ਸਰਕਾਰਾਂ ਦੇ ਵੱਲੋਂ ਸਾਡੇ ਨਾਲ ਕੀ ਕੀਤਾ ਗਿਆ? ਸਾਡੀ ਨਿਸ਼ਾਨਦੇਹੀ ਕਰ ਕਰਕੇ, ਸਿੱਖਾਂ ਦੀ ਨਿਸ਼ਾਨਦੇਹੀ ਕਰ ਕਰਕੇ, ਉਹਨਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਸ਼ਹੀਦ ਕੀਤਾ ਗਿਆ। ਤੇ ਗੁਰੂ ਪਿਆਰ ਵਾਲਿਓ, ਸਭ ਤੋਂ ਵੱਧ ਸੇਕ ਇਸ ਗੱਲ ਦਾ ਮਾਝੇ ਦੀ ਧਰਤੀ ਨੂੰ ਲੱਗਾ। ਕਿਉਂ? ਕਿਉਂਕਿ ਕਈ ਕਈ ਸਾਲ ਚੁਰਾਸੀ ਤੋਂ ਬਾਅਦ ਮਾਝੇ ਦੇ ਪਿੰਡਾਂ ਦੇ ਵਿੱਚ ਜੰਜਾਂ ਨਹੀਂ ਚੜ੍ਹੀਆਂ। ਸੋ ਆਓ ਇੱਕ ਕਵਿਤਾ ਕਵੀਸ਼ਰ ਜਥੇ ਪਾਸੋਂ ਸਰਵਣ ਕਰੋ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜ੍ਹੀਆਂ।
ਲਾ ਲੈਂਦੇ ਬੱਸਾਂ ਚੋਂ ਸਿਰ ਤੇ ਵੇਖ ਦੁਮਾਲਾ ਧਾਰੀ, ਜ਼ੁਲਮ ਵੇਖੋ ਜਾਬਰ ਦਾ ਕੋ ਕੋ ਜਵਾਨੀ ਮਾਰੀ।
ਪੁੱਤ ਮੁੜੇ ਕਾਲਜੋਂ ਨਾ, ਮਾਵਾਂ ਉਡੀਕਣ ਬੂਹੇ ਖੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜ੍ਹੀਆਂ।
ਜ਼ਿਲ੍ਹਾ ਤਰਨ ਤਾਰਨ ਜੋ ਲਾਵੇ ਵਿੱਚ ਖੂਨ ਦੇ ਧਾਰੀ, ਮੁੱਛ ਫੁੱਟ ਨਜ਼ਰੀਂ ਆਵਣ ਨਾ ਕੋ ਕੋ ਜਵਾਨੀ ਮਾਰੀ।
ਅੱਜ ਇੰਨੇ ਮਾਰੇ ਗਏ ਰਹਿੰਦੀਆਂ ਸੀ ਅਖਬਾਰਾਂ ਭਰੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਸੀ ਵਾਂਗ ਪਨਾਲਿਆਂ ਦੇ ਹੋ, ਸੀ ਵਾਂਗ ਪਨਾਲਿਆਂ ਦੇ ਖੂਨ ਪੁਲਾਂ ਦੇ ਉੱਤੇ ਚੋਇਆ, ਅੱਗ ਦੱਸੇ ਸਿਵਿਆਂ ਦੀ, ਜਿਸਮ ਬਲਦਾ ਕੋਈ ਨਰੋਇਆ।
ਕੜਾ ਲੱਭ ਜੇ ਪੁੱਤਰ ਦਾ, ਮਾਪੇ ਫੋਲ ਰਹੇ ਸੀ ਮੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਗੁਰਦਾਸਪੁਰ ਦੀ ਧਰਤੀ ਨੇ ਗੱਛ ਕਈ ਵਾਰ ਸੀ ਖਾਧੀ, ਜਦ ਉਸ ਦੇ ਪੁੱਤਰਾਂ ਨੂੰ ਰਹਿ ਸੀ ਮਾਰ ਕਹਿ ਕੇ ਅੱਤਵਾਦੀ।
ਕਿੱਥੇ ਭੁੱਲਣਾ ਲੋਕਾਂ ਨੂੰ ਚੰਦਰੇ ਕਹਿਰ ਦੀਆਂ ਉਹ ਘੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਅੰਮ੍ਰਿਤਸਰ ਦੀ ਨਗਰੀ ਚ ਮੌਤ ਨਾਗਣ ਨੇ ਮੂੰਹ ਅੱਡੇ, ਮੌਤ ਨਾਗਣ ਨੇ ਮੂੰਹ ਅੱਡੇ, ਕਈ ਬੁੱਚੜ ਖਾਨਿਆਂ ਚ ਗਏ ਸੀ ਕਿੱਲ ਜਿਸਮ ਵਿੱਚ ਗੱਡੇ।
ਵੈਣ ਸੁਣਦੇ ਭੈਣਾਂ ਦੇ ਵਿਹੜੇ ਵਿਛ ਗਈਆਂ ਜਾਂ ਦਰੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਲੱਭਦਾ ਜੋ ਲਵਾਰਸਾਂ ਨੂੰ ਖੁਦ ਹੀ ਆਪ ਲਵਾਰਸ ਹੋਇਆ, ਕਿੱਥੇ ਭੁੱਲੇ ਖਾਲੜਾ ਜੀ ਜਿਹੜਾ ਹੀਰਾ ਕੌਮ ਨੇ ਖੋਇਆ। ਕਿੱਥੇ ਭੁੱਲੇ ਖਾਲੜਾ ਜੀ ਜਿਹੜਾ ਹੀਰਾ ਕੌਮ ਨੇ ਖੋਇਆ।
ਗਿਣਤੀ ਕਈ ਹਜ਼ਾਰਾਂ ਦੀ ਲਾਸ਼ਾਂ ਜੋ ਹਰੀਕੇ ਹੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਮਲਕੀਤ ਸਰਪੰਚ ਮਾਲਵਾ ਕੀ ਗਿਆ ਨਾਲ ਦੁਆਬਾ ਦੱਬਿਆ, ਪੁੱਤ ਖੋ ਕੇ ਮਾਵਾਂ ਦੇ ਤੁਹਾਨੂੰ ਕੀ ਹਾਕਮੋਂ ਲੱਭਿਆ।
ਹੋਣੇ ਲੇਖੇ ਆਖਰ ਨੇ ਕਰਤੂਤਾਂ ਧਰਮ ਰਾਜ ਜਦ ਪੜੀਆਂ,
ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ। ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਜਾਂ ਚੜੀਆਂ।
ਗੁਰੂ ਪਿਆਰੀ ਸਾਧ ਸੰਗਤ, ਤੋਂ ਮਾਝੇ ਦੇ ਪਿੰਡਾਂ ਦੇ ਵਿੱਚੋਂ ਕਈ ਕਈ ਸਾਲ ਜਿਹੜੀਆਂ ਜੰਜਾਂ ਨਹੀਂ ਸਨ ਚੜੀਆਂ, ਤੇ ਜਿਹੜਾ ਇਹਨਾਂ ਲਾਵਾਰਸ ਲਾਸ਼ਾਂ ਦਾ ਲੇਖਾ ਜੋਖਾ ਕਰ ਰਿਹਾ ਸੀ ਨਾ, ਜਿਹੜਾ ਇਹਨਾਂ ਲਾਵਾਰਸ ਲਾਸ਼ਾਂ ਦੇ ਸੇਵੇ ਫਰੋਲ ਰਿਹਾ ਸੀ, ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਨੂੰ ਵੀ ਆਖਿਰਕਾਰ ਇਹਨਾਂ ਗੰਦੀਆਂ ਸਰਕਾਰਾਂ ਨੇ, ਇਸ ਭੈੜੇ ਸਿਸਟਮ ਨੇ ਲਾਵਾਰਸ ਲਾਸ਼ ਬਣਾ ਕੇ ਰੱਖ ਦਿੱਤਾ। ਭਾਈ ਜਸਵੰਤ ਸਿੰਘ ਖਾਲੜਾ ਨੇ ਅੰਕੜੇ ਤਿਆਰ ਕੀਤੇ ਸੀ। ਦੁਰਗਿਆਣਾ ਮੰਦਿਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਲਗਭਗ ਦੋ ਹਜ਼ਾਰ ਦੇ ਕਰੀਬ ਜਿਹੜੀਆਂ ਲਾਵਾਰਸ ਲਾਸ਼ਾਂ ਕਹਿ ਕੇ ਸਿੱਖ ਯੋਧੇ, ਸਿੱਖ ਨੌਜਵਾਨ ਸਾੜ ਦਿੱਤੇ ਗਏ। ਆ ਪੱਟੀ ਦੇ ਜੈਨ ਸਭਾ ਦੇ ਵਿੱਚ ਗਿਆਰਾਂ ਸੌ ਪੈਂਤੀ, ਤਰਨ ਤਾਰਨ ਵਿਖੇ ਉਨੱਤੀ ਸੌ ਪੈਂਹਠ, ਤੇ ਕੁੱਲ ਜਿਹੜਾ ਸੀ ਅੰਮ੍ਰਿਤਸਰ ਜ਼ਿਲ੍ਹਾ ਸੀ ਨਾ, ਇਹਦੇ ਵਿੱਚ ਗਿਣਤੀ ਨਹੀਂ ਸੀ ਕੋਈ ਕਿ ਕਿੰਨੀਆਂ ਲਾਸ਼ਾਂ ਜਿਹੜੀਆਂ ਸੀ ਨਾ ਸਿੱਖ ਨੌਜਵਾਨਾਂ ਦੀਆਂ, ਉਹ ਲਾਵਾਰਸ ਕਹਿ ਕੇ ਸਾੜ ਦਿੱਤੀਆਂ ਗਈਆਂ। ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਜਿਹੜਾ ਸੀ ਨਾ ਭਾਈ ਜਸਵੰਤ ਸਿੰਘ ਖਾਲੜਾ ਨੇ ਤਿਆਰ ਕੀਤਾ ਸੀ। ਤੇ ਉਹ ਕੱਲ ਦਾ ਦਿਨ ਹੈ, ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਭਾਈ ਜਸਵੰਤ ਸਿੰਘ ਖਾਲੜਾ ਨੂੰ ਘਰ ਦੇ ਵਿੱਚੋਂ ਚੁੱਕ ਕੇ ਉਹਨਾਂ ਨੂੰ ਵੀ ਲਾਵਾਰਿਸ ਕਰ ਦਿੱਤਾ ਗਿਆ। ਤੇ ਗੁਰੂ ਪਿਆਰ ਵਾਲਿਓ, ਸਾਨੂੰ ਲੋੜ ਹੈ ਆਪਣੇ ਇਤਿਹਾਸ ਤੋਂ ਜਾਣੂ ਹੋਣ ਦੀ, ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਬਾਰੇ ਦੱਸਣ ਦੀ। ਇਹ ਨਾ ਹੋਵੇ ਕਿ ਸਾਡੀ ਹੁਣ ਵਾਲੀ ਪੀੜ੍ਹੀ ਇਹ ਸਾਡਾ ਇਤਿਹਾਸ ਆਪਣੇ ਮਨਾਂ ਦੇ ਵਿੱਚੋਂ ਵਿਸਾਰ ਦੇਵੇ। ਸੋ ਇਤਨੀ ਹਾਜ਼ਰੀ ਪ੍ਰਵਾਨ।